auto ਡਰਾਈਵਰ ਦੀ ਗਲਤੀ ਕਾਰਨ ਹੋਇਆ ਹਾਦਸਾ, ਗਨੀਮਤ ਰਹੀ ਕਿ ਨਹੀਂ ਗਈ ਕੋਈ ਜਾਨ। ਤੁਸੀਂ ਵੀ ਦੇਖੋ ਪੂਰੀ ਵੀਡੀਓ। ਵੀਡੀਓ ਦੇਖ ਕੇ ਤੁਸੀਂ ਵੀ ਹੁਣ ਰੋਡ ਤੇ ਸਾਵਧਾਨ ਰਹੋਗੇ, ਕਿਉਂਕਿ ਕਈ ਵਾਰ ਗਲਤੀ ਨਾ ਹੋਣ ਦੇ ਬਾਵਜੂਦ ਵੀ ਲੋਕਾਂ ਨੂੰ ਭੁਗਤਣਾ ਪੈ ਜਾਂਦਾ ਹੈ। ਇਹ ਵੀਡੀਓ ਤੁਹਾਨੂੰ ਇਹ ਗੱਲ ਚੰਗੀ ਤਰ੍ਹਾਂ ਸਮਝਾ ਸਕਦੀ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋ ਰਹੀ ਹੈ, ਜਿੱਥੇ ਇੱਕ auto ਚਾਲਕ ਦੀ ਗਲਤੀ ਕਾਰਨ ਇਹ ਪੂਰਾ ਹਾਦਸਾ ਹੋਇਆ। ਦਰਅਸਲ ਰੋਡ ਤੇ ਚੱਲ ਰਿਹਾ auto ਅਚਾਨਕ ਯੂ ਟਰਨ ਲੈ ਲੈਂਦਾ ਹੈ, ਜਿਸ ਦੇ ਚਲਦੇ ਇੱਕ bike ਸਵਾਰ ਤੇ ਇੱਕ car ਚਾਲਕ ਆਪਸ 'ਚ ਟਕਰਾ ਜਾਂਦੇ ਹੈ। ਗਨੀਮਤ ਰਹੀ ਕਿ ਕੋਈ ਵੱਡਾ ਹਾਦਸਾ ਨਹੀਂ ਹੋਇਆ ਤੇ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ, ਲੇਕਿਨ ਇਸ ਹਾਦਸੇ 'ਚ ਆਏ bike ਸਵਾਰ ਨੂੰ ਚੋਟ ਲੱਗੀ ਹੈ ਤੇ auto ਚਾਲਕ ਨੂੰ ਵੀ ਚੋਟ ਆਈ ਹੈ ਤੇ car ਨੂੰ ਵੀ ਖਾਸਾ ਨੁਕਸਾਨ ਪਹੁੰਚਿਆ ਹੈ। ਤੇ ਤੁਸੀਂ ਵੀ ਦੱਸੋ, ਇਸ ਦੇ ਵਿੱਚ ਕਿਹਦੀ ਗਲਤੀ ਹੈ? ਕਮੈਂਟਾਂ ਰਾਹੀਂ ਸਾਨੂੰ ਆਪਣੇ ਵਿਚਾਰ ਜ਼ਰੂਰ ਦੱਸੋ। auto ਡਰਾਈਵਰ ਦੀ ਗਲਤੀ ਕਾਰਨ ਹੋਇਆ ਹਾਦਸਾ, ਗਨੀਮਤ ਰਹੀ ਕਿ ਨਹੀਂ ਗਈ ਕੋਈ ਜਾਨ। ਤੁਸੀਂ ਵੀ ਦੇਖੋ ਪੂਰੀ ਵੀਡੀਓ। ਵੀਡੀਓ ਦੇਖ ਕੇ ਤੁਸੀਂ ਵੀ ਹੁਣ ਰੋਡ ਤੇ ਸਾਵਧਾਨ ਰਹੋਗੇ, ਕਿਉਂਕਿ ਕਈ ਵਾਰ ਗਲਤੀ ਨਾ ਹੋਣ ਦੇ ਬਾਵਜੂਦ ਵੀ ਲੋਕਾਂ ਨੂੰ ਭੁਗਤਣਾ ਪੈ ਜਾਂਦਾ ਹੈ। ਇਹ ਵੀਡੀਓ ਤੁਹਾਨੂੰ ਇਹ ਗੱਲ ਚੰਗੀ ਤਰ੍ਹਾਂ ਸਮਝਾ ਸਕਦੀ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋ ਰਹੀ ਹੈ, ਜਿੱਥੇ ਇੱਕ auto ਚਾਲਕ ਦੀ ਗਲਤੀ ਕਾਰਨ ਇਹ ਪੂਰਾ ਹਾਦਸਾ ਹੋਇਆ। ਦਰਅਸਲ ਰੋਡ ਤੇ ਚੱਲ ਰਿਹਾ auto ਅਚਾਨਕ ਯੂ ਟਰਨ ਲੈ ਲੈਂਦਾ ਹੈ, ਜਿਸ ਦੇ ਚਲਦੇ ਇੱਕ bike ਸਵਾਰ ਤੇ ਇੱਕ car ਚਾਲਕ ਆਪਸ 'ਚ ਟਕਰਾ ਜਾਂਦੇ ਹੈ। ਗਨੀਮਤ ਰਹੀ ਕਿ ਕੋਈ ਵੱਡਾ ਹਾਦਸਾ ਨਹੀਂ ਹੋਇਆ ਤੇ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ, ਲੇਕਿਨ ਇਸ ਹਾਦਸੇ 'ਚ ਆਏ bike ਸਵਾਰ ਨੂੰ ਚੋਟ ਲੱਗੀ ਹੈ ਤੇ auto ਚਾਲਕ ਨੂੰ ਵੀ ਚੋਟ ਆਈ ਹੈ ਤੇ car ਨੂੰ ਵੀ ਖਾਸਾ ਨੁਕਸਾਨ ਪਹੁੰਚਿਆ ਹੈ। ਤੇ ਤੁਸੀਂ ਵੀ ਦੱਸੋ, ਇਸ ਦੇ ਵਿੱਚ ਕਿਹਦੀ ਗਲਤੀ ਹੈ? ਕਮੈਂਟਾਂ ਰਾਹੀਂ ਸਾਨੂੰ ਆਪਣੇ ਵਿਚਾਰ ਜ਼ਰੂਰ ਦੱਸੋ। auto ਡਰਾਈਵਰ ਦੀ ਗਲਤੀ ਕਾਰਨ ਹੋਇਆ ਹਾਦਸਾ, ਗਨੀਮਤ ਰਹੀ ਕਿ ਨਹੀਂ ਗਈ ਕੋਈ ਜਾਨ। ਤੁਸੀਂ ਵੀ ਦੇਖੋ ਪੂਰੀ ਵੀਡੀਓ। ਵੀਡੀਓ ਦੇਖ ਕੇ ਤੁਸੀਂ ਵੀ ਹੁਣ ਰੋਡ ਤੇ ਸਾਵਧਾਨ ਰਹੋਗੇ, ਕਿਉਂਕਿ ਕਈ ਵਾਰ ਗਲਤੀ ਨਾ ਹੋਣ ਦੇ ਬਾਵਜੂਦ ਵੀ ਲੋਕਾਂ ਨੂੰ ਭੁਗਤਣਾ ਪੈ ਜਾਂਦਾ ਹੈ। ਇਹ ਵੀਡੀਓ ਤੁਹਾਨੂੰ ਇਹ ਗੱਲ ਚੰਗੀ ਤਰ੍ਹਾਂ ਸਮਝਾ ਸਕਦੀ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋ ਰਹੀ ਹੈ, ਜਿੱਥੇ ਇੱਕ auto ਚਾਲਕ ਦੀ ਗਲਤੀ ਕਾਰਨ ਇਹ ਪੂਰਾ ਹਾਦਸਾ ਹੋਇਆ। ਦਰਅਸਲ ਰੋਡ ਤੇ ਚੱਲ ਰਿਹਾ auto ਅਚਾਨਕ ਯੂ ਟਰਨ ਲੈ ਲੈਂਦਾ ਹੈ, ਜਿਸ ਦੇ ਚਲਦੇ ਇੱਕ bike ਸਵਾਰ ਤੇ ਇੱਕ car ਚਾਲਕ ਆਪਸ 'ਚ ਟਕਰਾ ਜਾਂਦੇ ਹੈ। ਗਨੀਮਤ ਰਹੀ ਕਿ ਕੋਈ ਵੱਡਾ ਹਾਦਸਾ ਨਹੀਂ ਹੋਇਆ ਤੇ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ, ਲੇਕਿਨ ਇਸ ਹਾਦਸੇ 'ਚ ਆਏ bike ਸਵਾਰ ਨੂੰ ਚੋਟ ਲੱਗੀ ਹੈ ਤੇ auto ਚਾਲਕ ਨੂੰ ਵੀ ਚੋਟ ਆਈ ਹੈ ਤੇ car ਨੂੰ ਵੀ ਖਾਸਾ ਨੁਕਸਾਨ ਪਹੁੰਚਿਆ ਹੈ। ਤੇ ਤੁਸੀਂ ਵੀ ਦੱਸੋ, ਇਸ ਦੇ ਵਿੱਚ ਕਿਹਦੀ ਗਲਤੀ ਹੈ? ਕਮੈਂਟਾਂ ਰਾਹੀਂ ਸਾਨੂੰ ਆਪਣੇ ਵਿਚਾਰ ਜ਼ਰੂਰ ਦੱਸੋ।